ਫਿਰੋਜ਼ਪੁਰ ਫਾਜ਼ਿਲਕਾ Highway ਅਨਾਜ ਮੰਡੀ ਦੇ ਗੇਟ ਦੇ ਬਾਹਰ ਰੋਡ ਜਾਮ ਕਰ ਮਾਤਾ ਗੁਜਰੀ ਪਬਲਿਕ ਸਕੂਲ ਦੇ ਬੱਚੇ ਅਤੇ ਮਾਪਿਆਂ ਦੇ ਵੱਲੋਂ ਲਾਇਆ ਗਿਆ ਅਣਮਿੱਥੇ ਸਮੇਂ ਲਈ ਧਰਨਾ। ਅੱਜ ਸ਼ਨੀਚਰਵਾਰ ਦੁਪਹਿਰ ਦੋ ਵਜੇ ਦੇ ਕਰੀਬ ਜਲਾਲਾਬਾਦ ਦੇ ਫਿਰੋਜ਼ਪੁਰ ਫਾਜ਼ਿਲਕਾ Highway ਅਨਾਜ ਮੰਡੀ ਦੇ ਗੇਟ ਦੇ ਬਾਹਰ ਮਾਤਾ ਗੁਜਰੀ ਪਬਲਿਕ ਸਕੂਲ ਚੱਕ ਸੋਹੇਲੇਵਾਲਾ ਦੇ ਬੱਚੇ ਅਤੇ ਉਹਨਾਂ ਦੇ ਮਾਪਿਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਰੋਡ ਨੂੰ ਜਾਮ ਕਰ ਅਣਮਿੱਥੇ ਸਮੇਂ ਦੇ ਲਈ ਧਰਨਾ ਲਗਾ ਦਿੱਤਾ ਗਿਆ ਹੈ। ਇੱਥੇ ਦੱਸ ਦਈਏ ਕਿ ਮਾਤਾ ਗੁਜਰੀ ਪਬਲਿਕ ਸਕੂਲ ਦੀ ਮਾਨਤਾ ਰੱਦ ਹੋਣ ਤੋਂ ਬਾਅਦ ਬੱਚੇ ਅਤੇ ਮਾਪਿਆਂ ਦੇ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਇਸੇ ਰੋਸ ਪ੍ਰਦਰਸ਼ਨ ਦੇ ਚੱਲਦਿਆਂ ਅੱਜ ਫਿਰੋਜ਼ਪੁਰ ਫਾਜ਼ਿਲਕਾ ਰੋਡ ਜਾਮ ਕਰ ਅਣਮਿੱਥੇ ਸਮੇਂ ਦੇ ਲਈ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਮੌਕੇ ਬੱਚਿਆਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਮਾਤਾ ਗੁਜਰੀ ਪਬਲਿਕ ਸਕੂਲ ਦੀ ਮਾਨਤਾ ਨੂੰ ਬਹਾਲ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉਹ ਇਸੇ ਤਰ੍ਹਾਂ ਹੀ ਧਰਨਾ ਪ੍ਰਦਰਸ਼ਨ ਕਰਨਗੇ। ਇੱਥੇ ਦੱਸ ਦਈਏ ਕਿ ਬੱਚਿਆਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਪੱਚੀ ਸੌ ਦੇ ਕਰੀਬ ਬੱਚੇ ਨੇ ਜਿਨ੍ਹਾਂ ਦੇ ਭਵਿੱਖ ਤੇ ਤਲਵਾਰ ਲਟਕ ਰਹੀ ਹੈ ਅਤੇ ਵਿਭਾਗ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਇਹਨਾਂ ਬੱਚਿਆਂ ਦੀ ਕਿਸੇ ਹੋਰ ਸਕੂਲ ਦੇ ਵਿੱਚ ਅੱਗੇ ਐਡਮਿਸ਼ਨ ਕਰਾ ਲਿੱਤੀ ਜਾਵੇ, ਲੇਕਿਨ ਉਹ ਇਸੇ ਸਕੂਲ ਦੇ ਵਿੱਚ ਹੀ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਨੇ, ਜਿਸ ਦੇ ਚਲਦਿਆਂ ਹੁਣ ਬੱਚਿਆਂ ਦੇ ਮਾਪਿਆਂ ਦੇ ਵੱਲੋਂ ਬੱਚਿਆਂ ਨੂੰ ਨਾਲ ਲੈ ਫਿਰੋਜ਼ਪੁਰ ਫਾਜ਼ਿਲਕਾ Highway ਤੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਬੱਚਿਆਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਇਹ ਧਰਨਾ ਪ੍ਰਦਰਸ਼ਨ ਅਣਮਿੱਥੇ ਸਮੇਂ ਦੇ ਲਈ ਹੈ, ਜਦ ਤੱਕ ਉਹਨਾਂ ਦੇ ਬੱਚਿਆਂ ਨੂੰ ਇਹੀ ਸਕੂਲ ਵਾਪਸ ਨਹੀਂ ਮਿਲ ਜਾਂਦਾ ਅਤੇ ਸਕੂਲ ਦੀ ਮਾਨਤਾ ਬਹਾਲ ਨਹੀਂ ਕਰ ਦਿੱਤੀ ਜਾਂਦੀ, ਇਹ ਧਰਨਾ ਪ੍ਰਦਰਸ਼ਨ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ।
ਆਹ ਤਾਂ ਜੀ ਤੁਹਾਡੇ ਸਾਹਮਣੇ ਹੈ ਵੀ ਜਿਹੜੇ ਇਸ ਸਕੂਲ ਵਿੱਚ ਪੜ੍ਹ ਰਹੇ ਬੱਚੇ ਆ, ਉਹਨਾਂ ਦੇ ਪੇਰੈਂਟਸ, ਉਹਨਾਂ ਦੀ ਜਿਹੜੀ ਮੁਸ਼ਕਲ ਹੈ ਉਹ ਦਿਨ ਬ ਦਿਨ ਪ੍ਰਸ਼ਾਸਨ ਤੇ ਮੌਜੂਦਾ ਸਰਕਾਰ ਵੱਲੋਂ ਵਧਾਈ ਜਾ ਰਹੀ ਹੈ, ਨਾ ਕਿ ਉਹਨੂੰ ਘਟਾਉਣ ਦੀ ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਨੂੰ ਇਹ ਚਾਹੀਦਾ ਸੀ ਵੀ ਜੇ ਮੰਨ ਲਓ ਪੱਚੀ ਸੌ ਜਵਾਕ ਪਲੱਸ ਇਹਦਾ ਸਟਾਫ, ਉਹਨਾਂ ਦਾ ਭਵਿੱਖ ਨੂੰ ਕਿਸੇ ਤਰੀਕੇ ਨਾਲ ਸੇਵ ਕਰਦੀ। ਵਾਰ-ਵਾਰ ਪ੍ਰਸ਼ਾਸਨ ਨੂੰ ਮਿਲ ਤੇ ਮੰਨ ਲਓ ਐਮਐਲਏ ਸਾਹਿਬ ਕੋਲੇ ਜਿਹੜੀ ਇਹਦੀ ਸੰਘਰਸ਼ ਕਮੇਟੀ ਆ ਵਾਰ-ਵਾਰ ਜਾ ਰਹੀ ਹੈ ਵੀ ਪਲੀਜ਼ ਸਾਡਾ ਕੋਈ ਹੱਲ ਕੱਢੋ, ਪਰ ਉਧਰਲੇ ਪਾਸੇ ਕੋਈ ਰਿਸਪੌਂਸ ਨਹੀਂ ਮਿਲਿਆ। ਉਸ ਕਰਕੇ ਅੱਜ ਲੋਕਾਂ ਨੇ ਦਿੱਤੇ ਅਲਟੀਮੇਟ ਮੁਤਾਬਕ ਆ ਕੇ ਸੜਕ ਦੇ ਵਿੱਚ ਬਹਿ ਕੇ ਆਪਦਾ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਕਰ ਰਹੇ ਆ। ਇਹ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਹੜਾ ਇਹ ਮਸਲਾ ਇਹ ਕੋਈ ਨੂੰ ਸੰਜੀਦਗੀ ਨਾਲ ਲਿਆ ਜਾਵੇ। ਇਹਦੇ ਨਾਲ ਪੱਚੀ ਸੌ ਬੱਚੇ ਦਾ ਭਵਿੱਖ ਜੁੜਿਆ, ਨਾ ਕਿ ਕੋਈ ਛੋਟੀ ਮੋਟੀ ਰੰਜਿਸ਼ ਹੈ ਵੀ ਜਿਹਦੇ ਨਾਲ ਫਰਕ ਪੈ ਜਾਣਾ। ਪੱਚੀ ਸੌ ਬੱਚੇ ਦਾ ਜੇ ਭਵਿੱਖ ਰੁਲ ਜਾਂਦਾ, ਇਹ ਇੱਕ ਬਹੁਤ ਵੱਡਾ ਸਰਕਾਰ ਦਾ ਤੇ ਮੌਜੂਦਾ ਐਮਐਲਏ ਦਾ ਗੁਨਾਹ ਹੋਊਗਾ, ਜਿਹਨੂੰ ਲੋਕ ਮਾਫ ਨਹੀਂ ਕਰਨਗੇ।
ਅੱਗੇ ਹੁਣ ਕੀ ਹੋਏਗਾ, ਇਸ ਧਰਨੇ ਦਾ ਕੀ ਰੂਪਰੇਖਾ ਕੀ ਰਹੇਗੀ ਅੱਗੇ?
ਵੇਖੋ, ਧਰਨੇ ਦੀ ਜਿਹੜੀ ਰੂਪਰੇਖਾ ਉਹ ਜਿਹੜੀ ਇੱਕੀ ਮੈਂਬਰੀ ਕਮੇਟੀ ਇਹਨੂੰ ਲੀਡ ਕਰ ਰਹੀ ਆ ਇਸ ਸੰਘਰਸ਼ ਨੂੰ, ਉਹਦੇ ਤੇ ਡਿਪੈਂਡ ਕਰਦਾ ਵੀ ਉਹਨਾਂ ਨੇ ਕਿੱਧਰ ਨੂੰ ਲਿਜਾਣਾ। ਪਰ ਸਾਡੀ ਤਾਂ ਮੰਨ ਲਓ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਐਮਐਲਏ ਤੋਂ ਇਹੀ ਡਿਮਾਂਡ ਹੈ ਵੀ ਇਹਨੂੰ ਜਿੰਨਾ ਜਲਦੀ ਹੋ ਸਕੇ ਇਹਨੂੰ ਨਿਬੇੜ ਕੇ ਇਹ ਮਾਤਾ ਗੁਜਰੀ ਪਬਲਿਕ ਸਕੂਲ ਆ ਜਿਹੜਾ ਇਹਨੂੰ ਚੱਲਦਾ ਕੀਤਾ ਜਾਵੇ, ਤਾਂ ਕਿ ਜਿਹੜੇ ਨਿੱਕੇ ਨਿੱਕੇ ਬੱਚੇ ਆ ਸੜਕਾਂ ਤੇ ਧੁੱਪੇ ਰੁਲ ਰਹੇ ਆ, ਉਹਨਾਂ ਦਾ ਅੱਜ ਜਿਹੜਾ ਆਉਣ ਵਾਲਾ ਸੈਸ਼ਨ ਆ ਉਹ ਸ਼ੁਰੂ ਹੋਣਾ, ਉਹ ਉਹਨਾਂ ਦੇ ਦਿਮਾਗ ਤੇ ਬੋਝ ਆ ਜਿਹੜਾ ਉਹਨੂੰ ਲਾਹ ਕੇ ਘੱਟ ਕੀਤਾ ਜਾਵੇ। ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ।
ਬਾਈ ਜੀ, ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਇਹ ਸਕੂਲ ਹੈ, ਬਹੁਤ ਅੱਛੇ ਇਹਦੇ ਰਿਜ਼ਲਟ ਹੈ ਤੇ ਨਾ ਹੀ ਇਹੋ ਜਿਹੇ ਸਕੂਲ ਦੀਆਂ ਜੋ ਸੁੱਖ ਸਹੂਲਤਾਂ ਬੱਚਿਆਂ ਨੂੰ ਇੱਥੇ ਮਿਲਦੀਆਂ ਕਿਸੇ ਹੋਰ ਸਕੂਲ ਕੋਲੇ ਹੈ, ਤੇ ਨਾ ਹੀ ਇਸ ਸਕੂਲ ਦਾ ਕੋਈ ਐਡਾ ਕਸੂਰ ਹੈ ਕਿ ਇਹਨੂੰ ਬੰਦ ਕੀਤਾ ਜਾਵੇ। ਕੋਈ ਮੈਨੇਜਮੈਂਟ ਦਾ ਐਡਾ ਕਸੂਰ ਹੈ, ਕੋਈ ਸਟਾਫ ਦਾ ਐਡਾ ਕਸੂਰ ਹੈ ਵੀ ਜਿਹੜਾ ਐਡੀ ਵੱਡੀ ਅਸੀਂ ਉਹਨੂੰ ਸਜ਼ਾ ਦੇਈਏ, ਤੇ ਨਾ ਸਾਡਾ ਪੇਰੈਂਟਸ ਦਾ ਕੋਈ ਐਡਾ ਕਸੂਰ ਹੈ। ਅਸੀਂ ਸਾਰੇ ਆਪਦੇ ਬੱਚਿਆਂ ਨੂੰ ਲੈ ਕੇ ਧੁੱਪੇ ਬੈਠੇ ਹਾਂ ਵੀਰ ਜੀ, ਤੇ ਅਸੀਂ ਕੋਈ ਕਿਸ ਕਿਹਦਾ ਜੀ ਕਰਦਾ ਬੱਚਿਆਂ ਨੂੰ ਲੈ ਕੇ ਸੜਕ ਤੇ ਆ ਜਾਓ? ਤੇ ਸਾਡਾ ਜਿਹੜਾ ਸਕੂਲ ਹੈ ਬੰਦ ਨਹੀਂ ਹੋਣਾ ਚਾਹੀਦਾ। ਤੇ ਜੋ ਵੀ ਕੋਈ ਸਰਕਾਰ ਨੂੰ ਜੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਸਕੂਲ ਦੇ ਵਿੱਚ ਕੋਈ ਊਣਤਾਈ ਹੈ, ਤਾਂ ਉਹ ਅਸੀਂ ਜਿਹੜੀ ਸੰਘਰਸ਼ ਕਮੇਟੀ ਹੈ, ਅਸੀਂ ਮੈਨੇਜਮੈਂਟ ਤੋਂ ਆਪੇ ਉਹ ਗੱਲ ਮਨਾਵਾਂਗੇ। ਇਹ ਸਾਡੇ ਨਾਲ ਉਹ ਕਹਿ ਕੇ ਗੱਲ ਕਰਨ ਤੇ ਅਸੀਂ ਉਸ ਗੱਲ ਨੂੰ ਤਿਆਰ ਹੈ। ਜੇ ਕੋਈ ਜ਼ਮੀਨ ਆਉਂਦੀ ਆ, ਉਹਦਾ ਕੀ ਹੱਲ ਕੱਢਣਾ ਹੈ, ਸਾਰੇ ਰਾਹ ਇਹਨਾਂ ਲਈ ਖੁੱਲ੍ਹੇ, ਅਸੀਂ ਹਰ ਰਾਹ ਅਪਣਾਉਣ ਨੂੰ ਤਿਆਰ ਹੈ, ਪਰ ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਨਾ ਖਰਾਬ ਕੀਤਾ ਜਾਵੇ, ਇਹ ਸਾਡੀ ਸਰਕਾਰ ਅੱਗੇ ਬੇਨਤੀ ਹੈ।
ਕੀ ਲੱਗਦਾ ਤੁਹਾਨੂੰ ਕਿ ਹੁਣ ਰਾਜਨੀਤੀ ਹੋ ਰਹੀ ਹੈ ਇਹਦੇ 'ਚ?
ਬਿਲਕੁਲ ਰਾਜਨੀਤੀ ਹੋ ਰਹੀ ਹੈ ਜੀ, ਬਿਲਕੁਲ ਰਾਜਨੀਤੀ ਹੋ ਰਹੀ ਹੈ, ਹੋਰ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ।
ਕਿੰਨੇ ਬੱਚਿਆਂ ਦੇ ਭਵਿੱਖ ਹੈ?
ਪੱਚੀ ਸੌ ਪਲੱਸ ਬੱਚੇ ਹੈ ਜੀ।
ਪੱਚੀ ਸੌ ਪਲੱਸ। ਹੁਣ ਅਗਲੇ ਸਕੂਲਾਂ ਦੇ ਵਿੱਚ ਮਾਪੇ ਕੀ ਸੋਚ ਰਹੇ? ਐਜ਼ ਏ ਪੇਰੈਂਟ ਤੁਸੀਂ ਕੀ ਸੋਚ ਰਹੇ ਹੋ?
ਬ- ਬਹੁਤ ਵੱਡਾ ਸ਼ਿਸ਼ੋਪੰਜ ਹੈ ਜੀ। ਸਾਨੂੰ ਸਮਝ ਨਹੀਂ ਆ ਰਹੀ ਕਿ ਇਸ ਲੈਵਲ ਦਾ ਕੋਈ ਸਕੂਲ ਹੈ ਨਹੀਂ। ਇਸ ਸਕੂਲ ਦੇ ਰਿਜ਼ਲਟ ਤੁਸੀਂ ਖੁਦ ਦੇਖੇ ਹੈ ਕਿ ਇਸ ਸਕੂਲ ਦੇ ਜਿਹੜੇ ਬੱਚਿਆਂ ਦਾ ਕਿੰਨਾ ਚੰਗਾ ਰਿਜ਼ਲਟ ਆਉਂਦਾ ਰਿਹਾ। ਹੁਣ ਜਿਹੜਾ ਕਿਹੜਾ ਸਕੂਲ ਹੈ ਜਿਹੜਾ ਇਹਦੇ ਬਰਾਬਰ ਦਾ ਹੈ ਜਿੱਥੇ ਅਸੀਂ ਬੱਚਿਆਂ ਨੂੰ ਛੱਡ ਦਈਏ?
ਹੈ ਹੀ ਨਹੀਂ।
ਕੋਈ ਹੈ ਹੀ ਨਹੀਂ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਚੱਕ ਜਾਨੀ ਸਰ ਜੀ।
ਕੀ ਨਾਮ ਹੈ ਜੀ?
ਗੁਰਜਿੰਦਰ ਸਿੰਘ ਮਾਨ।
ਦੇਖੋ ਜੀ, ਇਹ ਹਾਲਾਤ ਜੋ ਹੈ ਇਹ ਸਿੱਖਿਆ ਵਾਸਤੇ ਤਾਂ ਬਹੁਤ ਹੀ ਮਾੜੇ ਆ ਜੀ। ਆਪਾਂ ਗੱਲ ਕਰੀਏ ਵੀ ਆਪਣੀ ਮੌਜੂਦਾ ਸਰਕਾਰ ਸਿੱਖਿਆ ਦੇ ਨਾਮ ਤੇ, ਸਕੂਲਾਂ ਦੇ ਨਾਮ ਤੇ ਆਪਾਂ ਸਰਕਾਰ ਬਣਾ ਲਈ ਤੇ ਸਕੂਲ ਬੰਦ ਕਰਕੇ ਸਰਕਾਰ ਚਲਾ ਲਈ, ਇਹ ਮਤਲਬ ਆਪਾਂ ਨੂੰ ਕਿਸੇ ਤਰੀਕੇ ਨਾਲ ਵੀ ਇਹ ਜਾਇਜ਼ ਨਹੀਂ ਲੱਗ ਰਿਹਾ। ਜਿਹੜਾ ਇਹ ਮਸਲਾ ਹੈ ਮਾਤਾ ਗੁਜਰੀ ਸਕੂਲ ਦਾ ਜੀ, ਮਾਤਾ ਗੁਜਰੀ ਸਕੂ- ਸਕੂਲ ਦੇ ਨਾਲ ਤਕਰੀਬਨ ਸੌ ਪਿੰਡ ਜੁੜਿਆ ਹੋਇਆ ਜੀ। ਕੁਝ ਪਿੰਡ ਤਾਂ ਇਹੋ ਜਿਹੇ ਨੇ ਜਿੱਥੋਂ ਸਿੱਧੀਆਂ ਬੱਸਾਂ ਤੱਕ ਨਹੀਂ ਜਾਂਦੀਆਂ ਸ਼ਹਿਰਾਂ ਨੂੰ, ਤੇ ਉਹਨਾਂ ਪਿੰਡਾਂ ਦੇ ਵਿੱਚੋਂ ਇਹ ਕਹਿ ਰਹੇ ਵੀ ਸਕੂਲ ਸਕੂਲਾਂ 'ਚੋਂ ਬੱਚੇ ਹਟਾ ਕੇ ਸ਼ਹਿਰਾਂ ਨੂੰ ਭੇਜੋ, ਜੋ ਕਿ ਆਪਾਂ ਕਹੀਏ ਵੀ ਸਾਡੇ ਏਰੀਏ ਵਾਸਤੇ, ਉਸ ਪਿੰਡਾਂ ਦੇ ਏਰੀਏ ਵਾਸਤੇ ਤਾਂ ਪੋਸੀਬਲ ਨਹੀਂਗਾ। ਇੱਕ ਤਾਂ ਅਸੀਂ ਆਪਦੇ ਤੋਂ ਦੋ ਚਾਰ ਪੰਜ ਕਿਲੋਮੀਟਰ ਦੂਰ ਤੋਂ ਅਸੀਂ ਆਪਾਂ ਸਕੂਲ ਦੇ ਵਿੱਚ ਬੱਚਾ ਭੇਜ ਰਹੇ ਹਾਂ। ਇੱਕ ਸਾਨੂੰ ਕਹਿ ਰਹੇ ਆ ਵੀ ਆਪਦੇ ਘਰ ਤੋਂ ਪੱਚੀ ਤੀਹ ਕਿਲੋਮੀਟਰ ਆਪਦੇ ਨਿੱਕੇ ਨਿੱਕੇ ਬੱਚਿਆਂ ਨੂੰ ਭੇਜੋ, ਜੋ ਸਾਡੇ ਲਈ ਮੁਸ਼ਕਲ ਹੈ। ਜਿੱਥੋਂ ਤੱਕ ਗੱਲ ਹੈ ਵਿਵਾਦ ਦੀ, ਵਿਵਾਦ ਦਾ ਸਾਨੂੰ ਅਸੀਂ ਜ਼ਿਆਦਾ ਤਾਂ ਕੁਝ ਕਹਿ ਨਹੀਂ ਸਕਦੇ ਕਿ ਇਹ ਵਿਵਾਦ ਪਿੱਛੋਂ ਕਿਵੇਂ ਰਿਹਾ ਹੈ ਜਾਂ ਕੀ ਹੈਗਾ ਕੀ ਨਹੀਂ, ਪਰ ਹਰ ਚੀਜ਼ ਦਾ ਹੱਲ ਹੁੰਦਾ ਹੈ। ਜੇ ਇਹ ਸਕੂ- ਕਿਵੇਂ ਜਿਵੇਂ ਕਿ ਕਿਹਾ ਜਾ ਰਿਹਾ ਕਿ ਪੰਚਾਇਤੀ ਜ਼ਮੀਨ 'ਚ ਹੈ, ਜਦੋਂ ਸਕੂਲ ਕਹਿ ਰਿਹਾ ਵੀ ਜਿੰਨੀ ਪੰਚਾਇਤ ਜ਼ਮੀਨ ਆ ਉਦੋਂ ਚਾਹੇ ਦੁੱਗਣੀ ਚਾਹੇ ਤਿੱਗਣੀ ਪੰਚਾਇਤ ਨੂੰ ਉਹ ਛੱਡ ਰਹੇ ਨੇ, ਤਾਂ ਫਿਰ ਇਹਦੇ ਵਿੱਚ ਰਹਿ ਕੀ ਗਿਆ? ਇਸ ਗੱਲ ਦੇ ਵਿੱਚ ਕਸਰ ਕੀ ਰਹਿ ਗਈ ਹੈਗੀ ਹੈ ਕਿ ਆਪਾਂ ਇਹ ਇੱਕ ਅੜੀ ਬਣਾਈ ਹੋਈ ਹੈ ਕਿ ਸਕੂਲ ਹੀ ਬੰਦ ਕਰਨਾ ਹੈਗਾ? ਜੇ ਤੁਸੀਂ ਆਪਾਂ ਗੱਲ ਕਰੀਏ ਵੀ ਪੰਚਾਇਤ ਜਿਹੜੀ ਮੌਕੇ ਦੀ ਪੰਚਾਇਤ ਹੈ, ਉਹਨੂੰ ਇਸ ਗੱਲ ਤੋਂ ਕੋਈ ਤਕਲੀਫ ਨਹੀਂ ਹੈਗੀ, ਪੰਚਾਇਤੀ ਪੈਲੀ ਦੇ ਉੱਤੇ ਸਕੂਲ ਚੱਲ ਰਿਹਾ। ਜੇ ਉਹ ਚਾਹਣ ਵੀ ਤਾਂ ਚਲੋ ਪੈਲੀ ਲੈ ਵੀ ਸਕਦੇ ਆ, ਜ਼ਮੀਨ ਉਹਦੇ ਵੱਟੇ ਜ਼ਮੀਨ ਵੱਟੇ ਜ਼ਮੀਨ ਲਈ ਵੀ ਜਾ ਸਕਦੀ ਹੈ। ਪਰ ਇਹਦੇ ਨਾਲ ਬੱਚਿਆਂ ਦੇ ਉੱਤੇ ਪ੍ਰਭਾਵ ਪਾਉਣਾ, ਬੱਚਿਆਂ ਦੇ ਉੱਤੇ ਸਟ੍ਰੈਸ ਜਿਹੜਾ ਪਿਆ ਹੋਇਆ ਅੱਜ ਦੇ ਟਾਈਮ 'ਚ, ਉਹਨੂੰ ਦੇਖਦੇ ਹੋਏ ਘੱਟੋ ਘੱਟ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਆਪਾਂ ਮੌਕੇ ਤੇ ਬੱਚਿਆਂ ਦੇ ਵੱਲ ਵੇਖੀਏ। ਬਾਕੀ ਸਭ ਤੋਂ ਪਹਿਲਾਂ ਮੈਂ ਤੁਹਾਡਾ ਹੀ ਬਹੁਤ ਧੰਨਵਾਦ ਕਰੂੰਗਾ ਜੀ, ਜਿਹੜੇ ਪੱਤਰਕਾਰ ਸਾਥੀ ਇੱਥੇ ਪਹੁੰਚੇ ਨੇ, ਕਿਉਂਕਿ ਬਹੁਤ ਘੱਟ ਪੱਤਰਕਾਰ ਇੱਥੇ ਆਪਣੇ ਇਸ ਮਸਲੇ ਮਸਲੇ ਨੂੰ ਬਹੁਤ ਘੱਟ ਪੱਤਰਕਾਰ ਹੀ ਕਵਰ ਕਰ ਰਹੇ ਨੇ, ਕਿਉਂਕਿ ਬੜੇ ਦੇਖਣ ਨੂੰ ਮਿਲ ਰਿਹਾ ਜੀ, ਕੋਈ ਐਲਵਿਸ਼ ਯਾਦਵ ਦੀ ਖਬਰ ਹੈ ਜੀ, ਐਲਵਿਸ਼ ਯਾਦਵ ਨੂੰ ਵੱਡੀ ਰਾਹਤ ਮਿਲ ਗਈ, ਕੋਈ ਕਿਤੇ ਫਿਰ ਰਿਹਾ, ਕੋਈ ਕਿਤੇ, ਉਹਨਾਂ ਨੂੰ ਈਵਨ ਕੋਈ ਆਪਾਂ ਕਹਿ ਦਈਏ ਉਹ ਇੰਡੀਕਾ ਦੇ ਮਸਲੇ ਤੇ ਪਏ ਹੋਏ ਆ ਸਾਗਰ ਦੀ ਵਹੁਟੀ ਦੇ, ਪਰ ਆ ਜਿਹੜਾ ਪੱਚੀ ਸੌ ਬੱਚਾ ਹੈ, ਇਹ ਨਹੀਂ ਉਹਨਾਂ ਨੂੰ ਕਿਸੇ ਨੂੰ ਦੇਖ ਰਿਹਾ ਹੈਗਾ। ਤਾਂ ਅਸੀਂ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਸਭ ਤੋਂ ਪਹਿਲਾਂ ਤਾਂ ਸਾਡੇ ਲੋਕਲ ਪੱਤਰਕਾਰ ਜਿੰਨੇ ਵੀ ਇੱਥੇ ਸਾਡੇ ਜਲਾਲਾਬਾਦ ਦੇ, ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਾਂਗੇ। ਅੱਜ ਕੁਝ ਹੋਰ ਪੱਤਰਕਾਰ ਵੀ ਸਾਡੇ ਨਾਲ ਇੱਥੇ ਆਏ, ਸਭ ਦਾ ਅਸੀਂ ਧੰਨਵਾਦ ਕਰਾਂਗੇ ਜਿਹੜੀ ਮੀਡੀਆ ਇੰਡੀਪੈਂਡੈਂਟ ਹੋ ਕੇ ਇਸ ਲੜਾਈ 'ਚ ਸਾਡੇ ਸਾਡਾ ਸਾਥ ਦੇਣ ਲਈ, ਸਾਨੂੰ ਕਵਰ ਕਰਨ ਲਈ ਆਈ ਹੈ ਜੀ। ਧੰਨਵਾਦ।
ਦੇਖੋ, ਧਰਨੇ ਦੀ ਰਣਨੀਤੀ ਦਾ ਜਿਹੜੀ ਅ, ਇੱਥੇ ਮੈਂ ਤਾਂ ਐਜ਼ ਅ ਪੇਰੈਂਟ ਆਇਆ, ਮੇਰੇ ਤਿੰਨ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਆ ਅ, ਤੇ ਛੋਟੇ ਬੱਚੇ ਵੀ ਆ ਤੇ ਏਟਥ ਦੇ ਵਿੱਚ ਮੇਰੀ ਬੇਟੀ ਹੈ। ਸੋ ਇਸ ਕਰਕੇ ਐਜ਼ ਅ ਪੇਰੈਂਟ ਮੈਂ ਤਾਂ ਕਰ ਰਿਹਾ ਸ਼ਮੂਲੀਅਤ, ਤੇ ਬਾਕੀ ਜਿਹੜੀ ਧਰਨੇ ਦੀ ਰਣਨੀਤੀ ਆ, ਉਹਦੇ ਬਾਰੇ ਜਿਹੜੀ ਹੈਗੀ ਇੱਥੇ ਸੰਘਰਸ਼ ਕਮੇਟੀ ਬਣਾਈ ਗਈ ਹੈ, ਉਹ ਉਹਦੇ ਬਾਰੇ ਜਾਣਕਾਰੀ ਸਹੀ ਦੇ ਸਕਦੀ ਹੈ। ਅਸੀਂ ਤਾਂ ਸਿਰਫ ਇਸ ਸਕੂਲ ਨੂੰ ਬਚਾਉਣ ਵਾਸਤੇ ਆਏ ਆ ਕਿ ਸਾਡੇ ਇਲਾਕੇ ਦੇ ਵਿੱਚ ਇੱਕ ਬਹੁਤ ਵੱਡੀ ਇਹ ਸੰਸਥਾ ਹੈ ਜਿੱਥੋਂ ਹੀਰੇ ਨਿਕਲ ਕੇ ਗਏ ਆ, ਮੈਂ ਸਮਝਦਾ। ਤੇ ਆਹ ਜਿਹੜੇ ਬੱਚੇ ਇੱਥੇ ਧੁੱਪੇ ਬੈਠੇ ਆ, ਇਹ ਬੱਚੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਲਾਕੇ ਦਾ ਨਾਮ ਰੌਸ਼ਨ ਕਰਨਗੇ, ਬੜੇ ਉੱਚ ਅਹੁਦਿਆਂ ਤੇ ਜਾਣਾ। ਇਹਨਾਂ ਦੇ ਵਿੱਚੋਂ ਹੀ ਸਾਡੇ ਆਈਏਐਸ, ਆਈਪੀਐਸ, ਡਾਕਟਰ, ਇੰਜੀਨੀਅਰ ਬਣਨੇ ਆ। ਤੋ ਸਰਕਾਰ ਜਿਹੜਾ ਇਹ ਇਲਾਕੇ ਦੇ ਨਾਲ ਧੱਕਾ ਕਰ ਰਹੀ ਹੈ, ਚਲੋ ਸਕੂਲ ਦਾ ਤਾਂ ਅਲੱਗ ਵਿਸ਼ਾ ਰਹਿ ਗਿਆ, ਇਹ ਸੰਸਥਾ ਚਲੋ ਇੱਕ ਜਿਹੜੀ ਹੈਗੀ ਹੈ, ਪਰ ਜਿਹੜਾ ਅਸਲ ਧੱਕਾ ਹੋ ਰਿਹਾ ਉਹ ਇਹਨਾਂ ਪੱਚੀ ਸੌ ਜਿਹੜੇ ਬੱਚੇ ਮਾਸੂਮ ਬੈਠੇ ਆ ਧੁੱਪੇ ਅੱਜ, ਇਹ ਉਹਨਾਂ ਨਾਲ ਹੋ ਰਿਹਾ।
ਕੀ ਮੰਨਦੇ ਹੋ ਤੁਸੀਂ, ਕਿਤੇ ਰਾਜਨੀਤੀ ਹੈਵੀ ਹੋ ਰਹੀ ਹੈ, ਇਸ ਦਾ ਹੱਲ ਨਹੀਂ ਹੋ ਸਕਦਾ?
ਬਿਲਕੁਲ, ਰਾਜਨੀਤੀ ਤੋਂ ਬਿਨਾਂ ਤਾਂ ਇਹ ਜਿਹੜਾ ਮਸਲਾ ਖੜਾ ਹੀ ਨਹੀਂ ਹੋ ਸਕਦਾ ਸੀਗਾ, ਕਿਉਂਕਿ ਰਾਜਨੀਤੀ ਇਹਦੇ ਵਿੱਚ ਹਾਵੀ ਹੋਈ ਹੈ। ਕਿਉਂਕਿ ਮੈਂ ਸਮਝਦਾ ਇਹ ਇਲਾਕੇ ਦਾ ਪੰਜ ਜ਼ਿਲ੍ਹਿਆਂ ਦੇ ਵਿੱਚ ਇਹਦੇ ਨਾਲ ਦਾ ਸਕੂਲ ਹੈ ਨਹੀਂ। ਇਹਦੀ ਐਨਓਸੀ ਕੈਂਸਲ ਕਰਤੀ, ਕਹਿੰਦੇ ਤੁਹਾਡੀਆਂ ਕੋਈ ਸ਼ਰਤਾਂ ਪੂਰੀਆਂ ਨਹੀਂ। ਮੈਂ ਕਹਿੰਦਾ ਬਾਕੀ ਜਿਹੜੇ ਸਕੂਲ ਚੱਲ ਰਹੇ ਆ, ਫਿਰ ਉਹਨਾਂ ਨੂੰ ਤਾਂ ਚੈੱਕ ਕਰੋ ਜਿਹੜੇ ਇਹ ਤੋਂ ਥੱਲੇ ਆ, ਲੈਵਲ ਵੀ ਥੱਲੇ ਆ। ਆ ਮਾਪੇ ਬੈਠੇ ਆ, ਬੱਚੇ ਬੈਠੇ ਆ, ਇਲਾਕੇ ਦੇ ਵਿੱਚ ਹੋਰ ਵੀ ਸਕੂਲ ਹੈਗੇ ਆ। ਜੇ ਇਹਨਾਂ ਦਾ ਮਨ ਉੱਥੇ ਲਾਉਣ ਦਾ ਹੋਵੇ ਤੇ ਧੁੱਪੇ ਕਿਉਂ ਸੜਨ? ਜੇ ਚੰਗਾ ਸਕੂਲ ਕੋਈ ਹੋਵੇ ਤਾਂ ਮਾਪੇ ਇੱਥੇ ਧੁੱਪੇ ਬੈਠਣ ਆਪਦੇ ਬੱਚਿਆਂ ਨੂੰ ਲੈ ਕੇ? ਅੱਜ ਕਿਹਦਾ ਜੀ ਕਰਦਾ ਇੱਕ ਇੱਕ ਬੱਚਾ ਚੰਗੇ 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 ਘਰਾਂ ਦੇ ਜਿਹੜੇ ਆ ਮਾਪੇ ਆ, ਲੇਡੀਜ਼ ਬੈਠੀਆਂ ਇੱਥੇ, ਮੋਤਬਾਰ ਇਲਾਕੇ ਦੇ ਲੋਕ ਬੈਠੇ ਆ ਕਿ ਸਾਡੇ ਇਲਾਕੇ ਦੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਬੈਠੇ ਆ। ਆ ਤੁਸੀਂ ਦੇਖਿਆ ਆਮ ਆਦਮੀ ਪਾਰਟੀ ਦੇ ਵਰਕਰ ਵੀ ਬੋਲ ਕੇ ਗਏ ਆ, ਲੀਡਰ ਵੀ ਬੋਲ ਕੇ ਗਏ ਆ ਕਿ ਭਾਈ ਜਿਹੜੀ ਕਿੜ ਕੱਢਣੀ ਹੈ ਸਿਆਸੀ, ਉਹਦਾ ਮੈਦਾਨ ਅੱਡ ਹੈ। ਆ ਲੋਕ ਸਭਾ ਇਲੈਕਸ਼ਨ ਆ ਗਿਆ, ਜਿੰਨੀ ਮਰਜ਼ੀ ਇੱਕ ਦੂਜੇ ਦੇ ਖਿਲਾਫ ਪ੍ਰਚਾਰ ਕਰੋ, ਪਰ ਜਿਹੜਾ ਆਹ ਨੁਕਸਾਨ ਕਰ ਰਹੇ ਹੋ ਇਹ ਇਲਾਕੇ ਦਾ ਨੁਕਸਾਨ ਆ, ਇਹ ਕਿਸੇ ਦਾ ਨਿੱਜੀ ਨੁਕਸਾਨ ਨਹੀਂ। ਜੇ ਉਹ ਸਮਝਣ ਕਿ ਅਸੀਂ ਕਿਸੇ ਰਾਜਨੀਤਿਕ ਲੀਡਰ ਦਾ ਨੁਕਸਾਨ ਕਰਤਾ, ਨਹੀਂ ਨੁਕਸਾਨ ਗਾ, ਇਹ ਛੋਟੀ ਸੋਚ ਹੈ। ਜੇ ਤੁਹਾਨੂੰ ਰੱਬ ਰੱਬ ਨੇ ਰੁਤਬੇ ਬਖਸ਼ਿਆ ਨਾ, ਤਾਂ ਫਿਰ ਅੱਜ ਉਹ ਸੋਚ ਵੀ ਉੱਚੀ ਕਰੋ, ਇਲਾਕੇ ਦਾ ਨੁਕਸਾਨ ਨਾ ਕਰੋ।
ਤੇ ਮੈਂ ਨੌਵੀਂ ਕਲਾਸ ਵਿੱਚ ਮਾਤਾ ਗੁਜਰੀ ਪਬਲਿਕ ਸਕੂਲ ਵਿੱਚ ਪੜ੍ਹਦਾ ਤੇ ਅੱਜ ਅਸੀਂ ਇਹ ਧਰਨਾ ਤਾਂ ਕਰਕੇ ਲਾਇਆ ਕਿਉਂਕਿ ਸਾਡਾ ਸਕੂਲ ਜੋ ਹੈ ਉਹ ਬੰਦ ਕਰਨ ਨੂੰ ਫਿਰਦੇ ਨੇ। ਸਾਡੇ ਸਕੂਲ ਵਿੱਚ ਪੱਚੀ ਸੌ ਬੱਚਾ ਪੜ੍ਹਦਾ ਤੇ ਪੱਚੀ ਸੌ ਦੇ ਭਵਿੱਖ ਜੋ ਇਸ ਸਕੂਲ ਤੇ ਡਿਪੈਂਡ ਕਰਦਾ। ਤੁਸੀਂ ਇੱਥੇ ਦੇਖੋ ਕਿੰਨੇ ਜਾਣੇ ਬੈਠੇ ਨੇ, ਕਿੰਨੇ ਮਾਪੇ, ਕਿੰਨੇ ਬੱਚੇ ਇਸ ਧਰਨੇ ਵਿੱਚ ਆ ਕੇ ਬੈਠੇ ਨੇ। ਕਿਸੇ ਦਾ ਵੀ ਜੀਅ ਨਹੀਂ ਕਰਦਾ ਕੋਈ ਆ ਕੇ ਸੜਕਾਂ ਤੇ ਧੁੱਪੇ ਤੇ ਐਵੇਂ ਧਰਨਾ ਲਾਵੇ, ਪਰ ਅਸੀਂ ਮਜਬੂਰ ਹਾਂ ਕਿਉਂਕਿ ਸਾਡਾ ਭਵਿੱਖ ਇਹਨਾਂ ਨੇ ਖਤਰੇ ਵਿੱਚ ਪਾਇਆ ਹੋਇਆ ਹੈ। ਕੋਈ ਆਪਸੀ ਰੰਜਿਸ਼ ਕਰਕੇ, ਕੋਈ ਪਰਿਵਾਰ ਦੇ ਘਰੇਲੂ ਮਸਲੇ ਕਰਕੇ ਇਹ ਆਪਣੇ ਸਕੂਲ ਨੂੰ, ਇਹ ਸਾਡੇ ਸਕੂਲ ਨੂੰ, ਸਾਡਾ ਜਿਹੜਾ ਭਵਿੱਖ ਹੈ ਉਹਨੂੰ ਰੋਲ ਰਹੇ ਨੇ। ਸਾਡੇ ਕੋ ਸਾਡੀ ਕੋਈ ਨਹੀਂ ਸੁਣ ਰਿਹਾ। ਮੈਂ ਪੰਜਾਬ ਸਰਕਾਰ, ਸੀ ਐਮ ਭਗਵੰਤ ਮਾਨ ਤੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਨੂੰ ਇਹੀ ਬੇਨਤੀ ਕਰਦਾ ਕਿ ਇਹਨਾਂ ਸਭ ਦੀ ਸੁਣੀ ਜਾਵੇ ਤੇ ਸਾਡੇ ਸਕੂਲ ਨੂੰ ਬਚਾਇਆ ਜਾਵੇ ਤਾਂ ਜੋ ਸਾਡਾ ਭਵਿੱਖ ਨਾ ਰੁਲੇ, ਕਿਉਂਕਿ ਮੇਰੀ ਵੀ ਕਲਾਸ ਅਗਲੀ ਜੋ ਟੈਂਥ ਆ ਰਹੀ ਹੈ ਤੇ ਮੈਂ ਬੋਰਡ ਦੀ ਕਲਾਸ ਵਿੱਚ ਪੇਪਰ ਦੇਣੇ ਆ। ਅਗਰ ਮੈਂ ਹੁਣ ਇਸ ਟਾਈਮ ਸਕੂਲ ਬਦਲਦਾ ਤੇ ਜਿਹੜੇ ਮੈਂ ਨੌ ਸਾਲ ਇਸ ਸਕੂਲ ਵਿੱਚ ਕੱਟੇ ਨੇ, ਇਹਦੇ ਬਾਅਦ ਜੇ ਮੈਂ ਸਕੂਲ ਬਦਲਦਾ, ਮੇਰੇ ਰਿਜ਼ਲਟ ਉੱਤੇ ਬਹੁਤ ਜ਼ਿਆਦਾ ਫਰਕ ਪਵੇਗਾ ਤੇ ਮੇਰੇ ਭਵਿੱਖ ਉੱਤੇ ਬਹੁਤ ਜ਼ਿਆਦਾ ਫਰਕ ਪਵੇਗਾ। ਇਸ ਲਈ ਸਾਡੀ ਸੁਣੀ ਜਾਵੇ ਤੇ ਪੱਚੀ ਸੌ ਬੱਚੇ ਜਿਹੜੇ ਸਕੂਲ ਵਿੱਚ ਪੜ੍ਹਦੇ ਨੇ ਉਹਨਾਂ ਦਾ ਭਵਿੱਖ ਨਾ ਰੋਲਿਆ ਜਾਵੇ। ਧੰਨਵਾਦ।
ਗੱਲ ਇਸ ਤਰ੍ਹਾਂ ਜੀ, ਛੱਪੜ ਸਾਡੇ ਸੀ, ਪ੍ਰਾਈਵੇਟ ਜਗ੍ਹਾ, ਉਹ ਸਾਡੇ ਬਜ਼ੁਰਗਾਂ ਦੇ ਨਾਮ ਬੋਲਦਾ, ਅੱਜ ਵੀ ਬੋਲਦਾ, ਮਰਲਾ, ਦੋ ਮਰਲੇ, ਚਾਰ ਮਰਲੇ। ਜਿਸ ਦਿਨ ਅਸੀਂ ਛੱਪੜ ਦੇ ਵਿੱਚ ਭਰਤ ਪਾਈ ਆ, ਸਾਰਾ ਪਿੰਡ ਸਾਡਾ ਸਹਿਮਤ ਸੀਗਾ। ਉੱਥੇ ਕੀ ਮੇਰਾ ਸਕੂਲ ਦੇ ਨਾਲ ਬਿਲਕੁਲ ਨਾਲ ਮੇਰਾ ਘਰ ਆ, ਸਾਡੇ ਬੱਚੇ ਦਸ ਮਿੰਟ ਪਹਿਲਾਂ ਤਿਆਰ ਹੋ ਕੇ ਚਲੇ ਜਾਂਦੇ ਆ, ਕੋਈ ਬੱਚਿਆਂ ਦਾ ਟਾਈਮ ਨਹੀਂ ਵੇਸਟ ਹੁੰਦਾ। ਉੱਥੇ ਪਹਿਲਾਂ ਕੀ ਸੀ, ਰੂੜੀਆਂ ਲੱਗੀਆਂ ਸੀ, ਲੋਕ ਪਾਥੀਆਂ ਪੱਥਦੇ ਸੀ, ਠੀਕ ਹੈ ਜੀ। ਛੱਪੜ ਦੇ ਵਿੱਚੋਂ ਸਮੈਲ ਵੀ ਪਿੰਡ ਨੂੰ ਗਲਤ ਜਾਂਦੀ ਸੀ ਜਦੋਂ ਪਸ਼ੂ ਵਿੱਚ ਜਾਂਦੇ ਸੀ। ਕੀ ਇੱਕ ਛੱਪੜ ਦੀ ਪੂਰਤੀ ਕਰਕੇ ਉੱਥੇ ਮੰਨ ਲਓ ਬੱਚੇ ਪੜ੍ਹਾਉਣਾ ਉਹ ਚੰਗਾ ਕਿ ਛੱਪੜ ਦੇ ਵਿੱਚੋਂ ਸਮੈਲ ਆਵੇ ਪਿੰਡ ਨੂੰ ਜਾਵੇ ਉਹ ਚੰਗੀ ਹੈ? ਪ੍ਰਸ਼ਾਸਨ ਨੂੰ ਇਹ ਸੋਚਣਾ ਚਾਹੀਦਾ ਨਾ ਜੀ। ਉਸ ਸਕੂਲ ਦੇ ਵਿੱਚੋਂ ਤੁਹਾਨੂੰ ਪਹਿਲਾਂ ਵੀ ਦੱਸਿਆ ਜਸਪ੍ਰੀਤ ਨੇ, ਕਿੰਨੇ ਬੱਚੇ ਚੰਗੇ ਚੰਗੇ ਅਹੁਦਿਆਂ ਤੇ ਜਾ ਕੇ ਬੈਠੇ ਆ। ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵੀ ਜਿਹੜਾ ਛੱਪੜ ਆ, ਉਹ ਛੱਪੜ ਦੇ ਵਿੱਚੋਂ ਬਦਬੂ ਆਉਂਦੀ ਚੰਗੀ ਆ ਕਿ ਉੱਥੇ ਬੱਚੇ ਪੜ੍ਹਦੇ ਚੰਗੇ।
ਇੱਕੀ ਤਰੀਕ ਨੂੰ ਜਿਹੜਾ ਇੱਕੀ ਮਾਰਚ ਨੂੰ ਲਾਸਟ ਪੇਪਰ ਸੀਗਾ ਤੇ ਬੱਚੇ ਦੇ ਬੋਲ ਇਹ ਸੀ, ਕਹਿੰਦਾ ਸੁਬਾਹ ਉੱਠਣ ਸਾਰ ਗਲ ਲੱਗ ਕੇ ਮੇਰੇ ਰੋਇਆ, ਮੈਨੂੰ ਤਾਂ ਸਕੂਲ ਨਹੀਂ ਛੱਡ ਸਕਦਾ, ਘਰ ਛਡਾ ਦਿਓ।
ਵੀ ਬੱਚੇ ਇੰਨੇ ਭਾਵੁਕ ਹੈ, ਤੁਸੀਂ ਦੇ ਸਕਦੇ ਆ ਸਾਨੂੰ ਮਾਤਾ ਗੁਜਰੀ ਨਾਲ ਦਾ ਸਟਾਫ ਦੇ ਦਿਓ, ਮੈਂ ਇੱਕ ਦਾ ਨਹੀਂ ਨਾਂ ਲੈਂਦਾ, ਤੁਸੀਂ ਸਾਨੂੰ ਦਿਓ ਡਰਾਈਵਰ ਤੋਂ ਲਾ ਕੇ ਡਰਾਈਵਰ ਤੋਂ ਲਾ ਕੇ ਪ੍ਰਿੰਸੀਪਲ ਤੱਕ ਦਿਓ, ਠੀਕ ਹੈ। ਹੁਣ ਵੀਰ ਮੇਰਾ ਗੋਲਡੀ ਵੀ ਕਹਿੰਦਾ ਵੀ ਤੁਹਾਡੀ ਜਿੱਥੇ ਬੱਚਿਆਂ ਦੀ ਐਡਮਿਸ਼ਨ ਕਰਾਉਣੀ ਹੈ ਮੈਂ ਨਾਲ ਜਾਊਂਗਾ, ਉਹਦੇ ਲਈ ਬਹੁਤ ਧੰਨਵਾਦ। ਬਾਈ ਗੁਰਪ੍ਰੀਤ ਮਾਨ ਕਿਤੇ ਨਾ ਕਿਤੇ ਹੋ ਸਕਦਾ ਸਾਡੀਆਂ ਰਿਸ਼ਤੇਦਾਰੀਆਂ ਵੀ ਰਲਦੀਆਂ ਹੋਣ। ਮਾਨ ਸਾਹਿਬ ਕਹਿੰਦੇ ਆ ਮੈਂ ਜਾਊਂਗਾ। ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਾਂ, ਮੈਂ ਪਹਿਲਾ ਟੈਸਟ ਦਵਾਇਆ ਬੱਚੇ ਦਾ, ਮੈਂ ਨਹੀਂ ਝੂਠ ਮਾਰਦਾ, ਰੱਬ ਨੂੰ ਜਾਣਦੇ ਨਹੀਂ ਹੈ। ਪਹਿਲਾ ਟੈਸਟ ਮੈਂ ਬੱਚੇ ਦਾ ਦਵਾਇਆ ਆਪਦੇ ਦਾ, ਜਿਹੜਾ ਆਪਣਾ ਡੇਰਾ ਭਾਈ ਮਸਤਾਨ ਦੇ ਵਿੱਚ, ਬਿਲਕੁਲ ਹੀ ਤਿਆਰੀ ਨਹੀਂ ਕੀਤੀ। ਸਾਢੇ ਨੌ ਵਜੇ ਉਠਾ ਕੇ ਛੱਬੀ ਜਨਵਰੀ ਨੂੰ ਟੈਸਟ ਹੈ, ਪਤਾ ਕਰ ਲਿਓ। ਸਾਢੇ ਨੌ ਵਜੇ ਜਾ ਕੇ ਮੈਂ ਕਲਾਸ ਉੱਥੇ ਟੈਸਟ ਦੇ ਵਿੱਚ ਬਿਠਾਤਾ ਬੱਚੇ ਦਾ। ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਨਾ ਪੜ੍ਹਿਆ ਨਾ ਵੇਖਿਆ ਵੀ ਕੀ ਉਹਦਾ ਸਿਲੇਬਸ ਹੈ ਕੀ ਨਹੀਂ, ਬਾਹਰ ਕਮਾਲ ਉਹਦਾ ਰਿਜ਼ਲਟ ਆਇਆ, ਬਹੁਤ ਵਧੀਆ ਰਿਜ਼ਲਟ ਆਇਆ। ਉਸ ਤੋਂ ਬਾਅਦ ਮੇਰਾ ਫੇਰ ਨਹੀਂ ਮਨ ਖੜਾ, ਕਿਉਂਕਿ ਜਿਹੜੇ ਹਾਲਾਤ ਬਹੁਤ ਮਾੜੇ, ਪੇਰੈਂਟਸ ਲਈ ਬਹੁਤ ਮਾੜੇ ਆ, ਹਨਾ, ਕਹਿਣ ਤੇ ਵੀ ਨਹੀਂ ਖੜਾ ਜਾਂਦਾ। ਹੁਣ ਮੈਂ ਉਹਦਾ ਟੈਸਟ ਕੱਲ੍ਹ ਜਿਹੜਾ ਉਹ ਦਵਾ ਕੇ ਆਇਆ ਲਿਟਲ ਫਲਾਵਰ ਸਕੂਲ ਦੇ ਵਿੱਚ। ਜਦੋਂ ਉੱਥੇ ਮੈਂ ਟੈਸਟ ਦਵਾਇਆ ਜਾ ਕੇ, ਉਹਨੇ ਟੈਸਟ ਦਿੱਤਾ, ਜਦੋਂ ਬਾਹਰ ਆਇਆ ਸਾਡੇ ਤੇ ਬਹੁਤ ਟੈਨਸ਼ਨ ਸੀ, ਕਹਿੰਦੇ ਵੀ ਸਿਲੇਬਸ ਬਹੁਤ ਟਫ ਹੈ, ਆਈਸੀਐਸਈ ਦਾ ਸੀਬੀਐਸਈ ਪੈਟਰਨ ਦਾ ਬਹੁਤ ਫਰਕ ਹੁੰਦਾ ਹੈ। ਸੁਣੇ ਹੀ ਆਪਾਂ ਹਨਾ, ਲਿਟਲ ਫਲਾਵਰ ਦਾ ਨਾਂ ਚੱਲਦਾ। ਅਸੀਂ ਜਦੋਂ ਉਹਨਾਂ ਨੂੰ ਆਖਿਆ, ਬੇਟੇ ਨੂੰ ਮੈਂ ਆਖਿਆ ਮੈਂ ਬੇਟੇ ਕੱਢ ਲੇਗਾ, ਕਹਿੰਦਾ ਪਾਪਾ ਜਾਨਾ ਮੈਂ ਸਾਹਮਣਾ ਕਰਦਾ ਜੇ ਹਾਲਾਤ ਆ ਵੇਖਣ ਕੀ ਬਣਦਾ। ਜਦੋਂ ਉਹ ਗਿਆ ਵਾਪਸ ਬਾਹਰ ਆਇਆ, ਮੈਨੂੰ ਉਹਦਾ ਯਾਰ ਐਵੇਂ ਫਾਹੇ ਚੜਾਇਆ ਸੀ, ਮੈਨੂੰ ਕੁਝ ਵੀ ਨਹੀਂ ਸੀ ਉਹਦੇ ਵਿੱਚ। ਯਾਰ ਐਡਾ ਵਧੀਆ ਸਟਾਫ ਤੁਸੀਂ ਸਾਡੇ ਤੋਂ ਖੋਹਣ ਲੱਗੇ ਆ। ਤੁਸੀਂ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ, ਆਪਾਂ ਤਾੜੀਆਂ ਵੀ ਮਾਰਾਂਗੇ, ਆਪਾਂ ਜੈਕਾਰੇ ਵੀ ਲਾਵਾਂਗੇ, ਆਪਾਂ ਸਾਰਾ ਕੁਝ ਕਰਾਂਗੇ, ਪਰ ਜੇ ਆਪਣੇ ਪੈਰਾਂ ਥੱਲੇ ਆਪਣੀ ਜ਼ਮੀਨ ਨਿਕਲ ਗਈ ਨਾ, ਫਿਰ ਆਪਾਂ ਜਮਾਂ ਖਤਮ ਹੈ। ਜਿਹੜਾ ਬੰਦਾ ਉਹਦੇ ਬੱਚੇ ਦੀ ਖਾਤਰ ਨਹੀਂ ਬੋਲ ਸਕਦਾ, ਜਿਹੜਾ ਬੰਦਾ ਉਹਦੇ ਬੱਚੇ ਦੀ ਖਾਤਰ ਨਹੀਂ ਖੜ ਸਕਦਾ, ਉਹ ਬੰਦਾ ਮੈਂ ਉਹਨੂੰ ਬੰਦਾ ਹੀ ਨਹੀਂ ਗਿਣਦਾਗਾ। ਵੀਰ ਗੁਰਪ੍ਰੀਤ, ਵੀਰ ਗੁਰਪ੍ਰੀਤ ਨੂੰ ਮੈਂ ਬੇਨਤੀ ਕਰਦਾ, ਆ ਯਾਰ ਝੋਲੀ ਹਟਦੇ ਵੀਰ ਯਾਰ, ਸਾਡੇ ਕੋਲ ਨਾ ਤਾਂ ਹੋਰ ਸਕੂਲ ਹੈ ਨਾ ਹੋਰ ਸਟਾਫ ਹੈ। ਤੁਸੀਂ ਇਹ ਦਿਲ ਦੀ ਭਾਵਨਾ ਦੀ ਗੱਲ ਹੈ, ਮੈਂ ਬੁਲਾਰਾ ਨਹੀਂ ਬਾਹਲਾ ਤਕੜਾ, ਮੇਰਾ ਪਿੰਡ ਰਾਮਗੜ੍ਹ ਚੁੰਗਾ, ਨੋਨੀ ਮਾਨ ਮੈਨੂੰ ਜਾਣਦਾ ਨਹੀਂ, ਇਹ ਵੀ ਗੱਲ ਹੈ। ਕੱਲ ਨੂੰ ਇਹ ਨਾ ਕਹਦੇ ਆਮ ਆਦਮੀ ਪਾਰਟੀ ਦਾ ਮੈਂ ਵਰਕਰ ਹਾਂ, ਠੀਕ ਹੈ, ਪਿਛਲੇ ਦਸ ਸਾਲਾਂ ਤੋਂ ਉਹਨਾਂ ਦਾ ਬੂਥ ਇੰਚਾਰਜ ਬਹਿੰਦਾ ਆ ਰਿਹਾ, ਮੇਰੇ ਕੋਲ ਸਬੂਤ ਪਏ ਆ, ਕੋਈ ਇਹ ਵੀ ਨਹੀਂ ਐਲੀਗੇਸ਼ਨ ਲਾ ਸਕਦਾ ਵੀ ਇਹ ਅਕਾਲੀ ਦਲ ਦਾ ਹੈ, ਠੀਕ ਹੈ। ਉਦੋਂ ਪਹਿਲਾਂ ਪਿਓ ਦਾਦੇ ਨੇ ਅਕਾਲੀ ਦਲ ਨੂੰ ਪਾਈਆਂ। ਇੱਕ ਹੋਰ ਗੱਲ ਹੈ, ਅੱਜ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਵੀ ਆਪਾਂ ਬਾਰਡਰ ਤੇ ਬੈਠੇ ਹਾਂ, ਹਨਾ, ਨੇੜੇ ਆਪਣੇ ਪਾਕਿਸਤਾਨ ਦਾ ਬਾਰਡਰ ਹੈ। ਸ਼ਹੀਦ ਭਗਤ ਸਿੰਘ ਦੀ ਜਿਹੜੀ ਸਮਾਧ ਆ ਉਹ ਬਾਹਲੀ ਦੂਰ ਨਹੀਂ। ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਸ਼ਹੀਦ ਭਗਤ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀ, ਹਨਾ, ਉਹੀ ਅੱਜ ਤੇਈ ਮਾਰਚ ਆ, ਹਨਾ। ਉਹ ਤੇਈ ਮਾਰਚ ਤੇ ਤੁਸੀਂ ਸਾਨੂੰ ਸਿਰਫ ਸਾਡੀ ਝੋਲੀ 'ਚ ਸਾਡਾ ਮਾਤਾ ਗੁਜਰੀ ਸਕੂਲ ਪਾ ਲਿਓ। ਤੁਸੀਂ ਵਾਰੀ-ਵਾਰੀ ਇਹ ਗੱਲ ਕਹਿੰਦੇ ਸੀਗੇ ਵੀ ਮੈਂ ਭਗਤ ਸਿੰਘ ਦੀ ਸੋਚ ਤੇ ਪਹਿਰਾ ਦੇਣਾ। ਅਸੀਂ ਉਹ ਭਗਤ ਸਿੰਘ ਦੇ ਵਾਰਸ ਬਣ ਕੇ ਤੁਹਾਡੇ ਨਾਲ ਚੱਲੇ ਸੀਗੇ, ਉਹੀ ਖੱਟੀਆਂ ਪੱਗਾਂ ਬੰਨ੍ਹ ਕੇ ਚੱਲੇ ਸੀ। ਬਾਏ ਗੋਡ ਸਹੁੰ ਲੱਗੇ, ਇੱਕ ਬੱਚਾ ਉਸ ਦੀ ਸਹੁੰ ਪਾ ਕਹਿਣਾ, ਦਿੱਲੀ ਨੂੰ ਟਰਾਲੀ ਤੋਰਨੀ ਸੀਗੀ ਡੱਬ ਵਾਲੀ, ਮੋਟਰਸਾਈਕਲ ਵਿੱਚ ਲੱਦ ਲਿਆ ਸੀਗਾ। ਉੱਥੋਂ ਮੈਂ ਕਿਹਾ ਮੈਂ ਟਰਾਲੀ ਲਾ ਕੇ ਆਉਂਗਾ, ਮੇਰੇ ਪਿੰਡ ਦੇ ਮੁੰਡੇ ਖੜੇ ਬੇਸ਼ੱਕ ਪੁੱਛ ਲਓ। ਕਾਰ ਕਰਾ ਕੇ ਮੁੰਡਿਆਂ ਨੂੰ ਘੱਲਤਾ, ਟਰੈਕਟਰ ਉੱਥੇ ਨਹੀਂ ਮੈਂ ਘੱਲਿਆ, ਮੈਂ ਕਿਹਾ ਯਾਰ ਮੈਂ ਫੇਰ ਛੱਡ ਕੇ ਆਉਂਗਾ, ਆਹ ਧਰਨਾ ਮੈਨੂੰ ਪਹਿਲਾਂ ਜ਼ਰੂਰੀ ਹੈ। ਘਰੇ ਨਾ ਜੰਗ ਲਵਾਓ ਸਾਡੀ, ਸਾਡੇ ਨਾਲ ਘਰੇ ਨਾ ਲੜੋ, ਤੁਸੀਂ ਸਾਨੂੰ ਕੁੱਟ ਮਾਰ ਕੇ ਜਿਵੇਂ ਮਰਜ਼ੀ ਰੱਖ ਲਓ, ਅਸੀਂ ਤੁਹਾਡੇ ਨਾਲ ਹਰ ਤਰ੍ਹਾਂ ਦਾ ਤਿਆਰ ਹੈ। ਅਸੀਂ ਤੁਹਾਡੇ ਵੀਰ ਗੁਰਪ੍ਰੀਤ ਗੋਲਡੀ ਕੰਬੋਜੀ, ਤੁਹਾਡੀ ਪਾਰਟੀ ਦਾ ਬੰਦਾ, ਜਿੱਥੋਂ ਮਰਜ਼ੀ ਛਾਣਬੀਣ ਕਰ ਲਓ, ਨੋਨੀ ਮਾਨ ਨਾਲ ਸਾਡਾ ਕੋਈ ਲਿੰਕ ਨਹੀਂ। ਦੂਜੇ ਨੰਬਰ ਤੇ ਗੱਲ ਇੱਕ ਹੋਰ ਹੈ, ਬੇਸ਼ੱਕ ਨੋਨੀ ਮਾਨ ਨੂੰ ਭੈੜੀ ਲੱਗੇ, ਬੌਬੀ ਨੂੰ ਭੈੜੀ ਲੱਗੇ, ਜਿੰਨੇ ਅਕਾਲੀ ਦਲ ਦੇ ਲੀਡਰ ਖੜੇ ਸਾਰਿਆਂ ਨੂੰ ਭੈੜੀ ਲੱਗੇ। ਮੈਂ ਇੱਕ ਗੱਲ ਕਰਦਾ, ਇਹਨਾਂ ਦੀ ਤਿੰਨ ਚਾਰ ਕਿੱਲੇ ਜ਼ਮੀਨ ਨਹਿਰ ਦੇ ਨਾਲ ਸੀ, ਉਹ ਛੜਾਈ ਸਰਕਾਰ ਨੇ। ਬੌਬੀ ਮਾਨ ਨੂੰ ਸਰਪੰਚੀ ਤੋਂ ਬਰਖਾਸਤ ਕੀਤਾ। ਕੋਈ ਪੇਰੈਂਟਸ ਆਇਆ ਇੱਥੇ? ਨਹੀਂ ਆਇਆ। ਸਾਡੇ ਮੂੰਹ ਚੋਂ ਕੋਈ ਆਵਾਜ਼ ਸੁਣੀ? ਯਾਰ ਕੋਈ ਕੁਛ ਕਰੀ ਜਾਵੇ, ਅਸੀਂ ਕੀ ਲੈਣਾ ਹਨਾ, ਉਹਨਾਂ ਨੇ ਮਾੜਾ ਕੀਤਾ, ਉਹ ਭੁਗਤੀ ਜਾਣਗੇ। ਉਹ ਜ਼ਮੀਨ ਤੇ ਅਸੀਂ ਨਹੀਂ ਨਾ ਬੋਲੇ, ਨਹੀਂ ਬੋਲੇ, ਬਰਖਾਸਤ ਕੀਤਾ ਸਰਪੰਚੀ ਤੋਂ, ਉੱਥੇ ਨਹੀਂ ਬੋਲੇਗੇ, ਠੀਕ ਹੈ। ਪਰ ਆ ਜਿਹੜਾ ਤੁਸੀਂ ਸਾਡੇ ਗਲਮੇ ਨੂੰ ਹੱਥ ਪਾਇਆ, ਸਾਡੇ ਆਨੇ ਦਾ ਬਾਹਰ ਆਉਣਗੇ, ਅਸੀਂ ਇਹ ਨਹੀਂ ਸਹਾਰ ਸਕਦੇ। ਅਸੀਂ ਬੇਨਤੀ ਕਰਦੇ ਹਾਂ, ਅਸੀਂ ਕੋਈ ਕੋਈ ਜੰਗ ਨਹੀਂ, ਕੋਈ ਯੁੱਧ ਨਹੀਂ, ਨਫ਼ਰਤ ਨਹੀਂ ਬੀਜਦੇ ਅਸੀਂ, ਨਾ ਬੀਜ ਸਕਦੇ ਹਾਂ। ਨਫ਼ਰਤ ਬੀਜ ਕੇ ਸੱਜਣੋਂ ਹਾਸੇ ਨਹੀਂ ਉੱਗਣੀ। ਅਸੀਂ ਖੁਸ਼ੀਆਂ ਚਾਹੁੰਦੇ ਹਾਂ, ਅਸੀਂ ਨਫ਼ਰਤ ਨਹੀਂ, ਅਸੀਂ ਪਿਆਰ ਨਾਲ ਮੰਗਦੇ ਹਾਂ। ਕਈ ਵਾਰੀ ਬੰਦਾ ਜ਼ਿਆਦਾ ਸਟੈਂਡ ਲੈ ਜਾਂਦਾ ਹੁੰਦਾ ਹੈ। ਵੀਰ ਜਿਵੇਂ ਮੇਰਾ ਗੁਰਪ੍ਰੀਤ ਬਾਈ ਮਾਨ ਲੈ ਗਿਆ ਸਟੈਂਡ, ਕੋਈ ਗੱਲ ਨਹੀਂ, ਆਪਾਂ ਉਹਦੇ ਨਾਲ ਹੈ, ਪਰ ਬੇਨਤੀ ਉਹਨੂੰ ਕਰਦੇ ਹਾਂ ਕਿ ਆਹ ਸੰਸਥਾ ਚੱਲਦੀ ਰਹਿਣ ਦਿਓ। ਇਹਨਾਂ ਨਾਲ ਜੇ ਤੁਸੀਂ ਕੋਈ ਕਿੜ ਕੱਢਣੀ ਹੈ ਤੇ ਉੱਥੇ ਤੁਸੀਂ ਆਪਦਾ ਆਪ, ਇਹਨਾਂ ਨੇ ਕਿਹੜਾ ਯਾਰ ਇੱਕ ਮਾੜਾ ਕੰਮ ਕੀਤਾ ਹੋਣਾ। ਪੋਲੀਟਿਕਸ ਦੇ ਵਿੱਚ ਜਦੋਂ ਬੰਦਾ ਹੁੰਦਾ ਹੈ, ਹੁਣ ਵੀ ਪੋਲੀਟਿਕਸ ਦੇ ਵਿੱਚ ਹੈਗੇ ਆ, ਜਦੋਂ ਬੰਦਾ ਪਾਵਰ 'ਚ ਹੁੰਦਾ ਉਦੋਂ ਥੱਲੇ ਆਮ ਜਨਤਾ ਨਹੀਂ ਦੀਂਹਦੀ ਹੁੰਦੀ ਗੀ। ਉਦੋਂ ਕੋਈ ਨਾ ਕੋਈ ਬੰਦਾ ਗੈਰ ਕਾਨੂੰਨੀ ਗਲਤ ਕੰਮ ਹੋਰ ਕੀਤਾ, ਨੋਨੀ ਉਹਨਾਂ ਦੇ ਹੋਰ ਪਰਚਾ ਦੇ ਦੇ, ਗਲਤ ਕੰਮ ਇਹਨਾਂ ਨੇ ਬਹੁਤ ਕੀਤੇ ਹੋਣੇ ਆ, ਪਰ ਆਹ ਸਕੂਲ ਸਾਡੀ ਝੋਲੀ ਪਾ ਦਿਓ। ਇੰਨਾ ਲਾਸਟ ਤੇ ਮੈਂ ਸਿਰਫ ਇੰਨਾ ਹੀ ਕਹਿਣਾ ਕਿ ਇਹ ਜਿਹੜਾ ਸਕੂਲ ਹੈ, ਕਈ ਪੇਰੈਂਟ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਦਾ ਕਹਿਣਾ ਇਹ ਹੈ ਵੀ ਜੇ ਮੰਨ ਲਓ ਲਿਟਲ ਫਲਾਵਰ ਦੇ ਵਿੱਚ ਅਸੀਂ ਬੱਚਾ ਲਾਉਣੇ ਆ ਨਾ, ਸਾਨੂੰ ਉੱਥੇ ਜਾ ਕੇ, ਇੱਕ ਮਿੰਟ ਵੀਰੇ ਬਸ ਇੱਕ ਮਿੰਟ ਹੀ ਲੈਣਾ, ਸਾਨੂੰ ਉੱਥੇ ਜਾ ਕੇ ਨਾ ਮਤਲਬ ਸ਼ਿਫਟ ਘਰ ਛੱਡਣੀ ਪੈਣੀ ਆ, ਸਾਨੂੰ ਘਰ ਉੱਥੇ ਜਾ ਕੇ ਜ਼ਿਆਦਾ ਕੋਠੀ ਨੇੜੇ ਲੈਣੀ, ਕਿਉਂਕਿ ਉੱਥੇ ਵੈਨਾਂ ਜਾਂ ਗੱਡੀਆਂ ਨਹੀਂ ਆਉਂਦੀਆਂ ਹਨਾ, ਸਾਰਾ ਸਾਰਾ ਦਿਨ ਲੰਘ ਜਾਂਦਾ। ਪਹਿਲੀ ਵਾਰੀ ਜਦੋਂ ਮੈਂ ਲਿਟਲ ਫਲਾਵਰ ਸਕੂਲ ਦੇ ਵਿੱਚ ਐਡਮਿਸ਼ਨ ਕਰਾਉਣ ਗਿਆ, ਮੇਰਾ ਪਿਓ ਜਿਹੜਾ ਫਾਦਰ ਸਾਹਿਬ ਮੇਰੇ ਉਹ ਰਿਟਾਇਰ ਹੋਏ ਆ ਐਸਡੀਓ, ਚਾਦਰਾ ਬੰਨ੍ਹਦੇ ਦੇਸੀ ਜੱਟ ਸਾਨੂੰ, ਉਹਨਾਂ ਨੇ ਵੇਖਿਆ ਵੀ ਦੇਸੀ ਜੇ ਬੰਦੇ ਇਹਨਾਂ ਤੋਂ ਨਹੀਂ ਕੰਮ ਲੋਟ ਆਉਣਾ। ਉੱਥੇ ਸਾਨੂੰ ਪੁੱਛਿਆ ਜਾ ਕੇ, ਕਹਿੰਦੇ ਵੀ ਕਿਸੇ ਚੰਗੇ ਮੰਤਰੀ ਦੀ ਸਾਨੂੰ ਸਿਫਾਰਿਸ਼ ਚਾਹੀਦੀ ਹੈ। ਡੈਡੀਆਂ ਦਾ ਆਪਾਂ ਕਿਹੜਾ ਫੀਮ ਵੇਚਦੇ ਆ, ਰਾਜਾ ਇੱਧਰ ਆ ਜਾ। ਅਸੀਂ ਇੱਥੇ ਗਏ, ਪੁੱਛਿਆ, ਪਤਾ ਕੀਤਾ ਵੀ ਕਿਸੇ ਮੰਤਰੀ ਸੰਤਰੀ ਦੀ ਲੋੜ ਹੈ, ਸਿਫਾਰਿਸ਼ ਦੀ ਲੋੜ ਹੈ। ਇੰਨੇ ਪੇਰੈਂਟਸ ਬੈਠੇ ਆ, ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦਿਓ ਵੀ ਅਸੀਂ ਕਿਸੇ ਲੀਡਰ ਦੀ ਸਿਫਾਰਿਸ਼ ਕਰਕੇ ਸਕੂਲ ਦੇ ਵਿੱਚ ਭਰਤੀ ਹੋਏ ਆ। ਹੈਗਾ ਕੋਈ? ਕੋਈ ਹੈਗਾ? ਕਿਸੇ ਦਾ ਇੰਟਰਫੇਅਰ ਨਹੀਂ ਰਿਹਾ ਗਾ ਯਾਰ ਇਸ ਸਕੂਲ ਦੇ ਵਿੱਚ। ਸਿਆਸਤ ਹੈ, ਮੈਂ ਨੋਨੀ ਨੂੰ ਨਹੀਂ ਜਾਣਦਾ, ਨੋਨੀ ਮੈਨੂੰ ਨਹੀਂ ਜਾਣਦਾ। ਸਿਆਸਤ ਇੱਕ ਪਾਸੇ ਰੱਖੀ। ਮੈਂ ਇੱਕ ਸਾਲ ਲਗਾਤਾਰ ਬਿਮਾਰੀਆਂ ਲੜਿਆ, ਮੇਰੇ ਪਿਓ ਦੀ ਗੁਰਦੇ ਫੇਲ ਹੋਣ ਕਰਕੇ ਮੌਤ ਹੋਈ ਹੈ। ਦਿੱਲੀ ਤੱਕ ਮੈਂ ਚੱਕ ਕੇ ਭੱਜਿਆ ਫਿਰਿਆ। ਜਦੋਂ ਮੈਨੂੰ ਉਹਦੇ ਵਿੱਚ ਪੈਸਿਆਂ ਦਾ ਮੈਨੂੰ ਮਤਲਬ ਸ਼ਾਰਟੇਜ ਆ ਗਈ ਤੇ ਮੈਂ ਜਾ ਕੇ ਸਕੂਲ ਦੀ ਮੈਨੇਜਮੈਂਟ ਸਟਾਫ ਕੋਲੇ ਬੇਨਤੀ ਕੀਤੀ, ਮੈਂ ਕਿਹਾ ਜੀ ਮੇਰੇ ਫਾਦਰ ਸਾਹਿਬ ਬਿਮਾਰ ਹੈ, ਪੈਸਿਆਂ ਨੂੰ ਹੱਥ ਤੰਗ ਆ, ਬੱਚੇ ਨੂੰ ਪੇਪਰ 'ਚ ਬਹਿਣ ਦਿੱਤਾ ਜਾਵੇ। ਮੈਨੂੰ ਉਹਨਾਂ ਨੇ ਕਿਹਾ, ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਹੌਲੀ ਹੌਲੀ ਕਰਕੇ ਫੀਸ ਭਰ ਲਿਓ, ਕੋਈ ਚੱਕਰ ਨਹੀਂ, ਅਸੀਂ ਤੁਹਾਡੇ ਨਾਲ ਹੈ, ਤੁਸੀਂ ਛੇ ਮਹੀਨੇ ਸਾਲ ਠਹਿਰ ਕੇ ਫੀਸ ਭਰ ਲਿਓ। ਨਹੀਂ ਇੱਕ ਵਾਰੀ ਸਲਿੱਪ ਆਉਂਦੀ, ਦੂਜੀ ਵਾਰੀ ਬੱਚਾ ਕਲਾਸ ਚੋਂ ਬਾਹਰ ਕੱਢ ਦਿੰਦੇ ਆ। ਯਾਰ ਐਡਾ ਚੰਗਾ ਮੈਨੇਜਮੈਂਟ ਅਸੀਂ ਨਹੀਂ ਛੱਡ ਸਕਦੇ, ਪਲੀਜ਼ ਦੇ ਦਿਓ। ਹੁਣ ਮੈਂ ਮੈਂ ਐਡਮਿਸ਼ਨ ਕਰਾਉਣੀ ਆ ਮੰਨ ਲਓ।